ਉਹ ਦੇਖ ਲੈਂਦੀ। ਉਸ ਤੋਂ ਬਾਅਦ ਬੱਚਿਆਂ ਨੂੰ ਕਹਿ ਦਈਦਾ ਜੋ ਤੁਹਾਨੂੰ ਪਸੰਦ ਹੈ ਮੈਨੂੰ ਮੈਸੇਜ ਕਰ ਦਿਓ। ਮੈਨੂੰ ਮੈਸੇਜ ਕਰ ਦਿੰਦੇ, ਉਹਨਾਂ ਦੇ ਆਉਂਦਿਆਂ ਨੂੰ ਫਿਰ ਪੀਜ਼ਾ, ਮਨਚੂਰੀਅਨ, ਜੋ ਵੀ ਫਾਸਟ ਫੂਡ ਹੈ।
ਤੁਸੀਂ ਸਾਰਾ ਕੁਝ ਬਣਾ ਲੈਂਦੇ ਆ?
ਹਾਂਜੀ।
ਘਰੇ ਬਣਾ ਕੇ ਦਿੰਦੇ ਆ?
ਘਰੇ ਮੈਂ ਉਹਨਾਂ ਨੂੰ ਬਣਾ ਕੇ ਫਿਰ ਰੱਖਿਆ ਹੋਇਆ ਹੁੰਦਾ ਵੀ ਉਹਨਾਂ ਨੂੰ ਬਣਾ ਦਿੰਦੀ ਜੋ ਉਹਨਾਂ ਦਾ ਦਿਲ ਕਰਦਾ, ਕਿਉਂਕਿ ਹੁਣ ਤਾਂ ਮੈਂ ਫ੍ਰੀ ਹੈ।
ਵਾਹ ਜੀ ਵਾਹ। ਹੂੰ
ਪਹਿਲਾਂ ਤਾਂ ਮੈਂ ਉਹਨਾਂ ਨੂੰ ਕਹਿ ਦਿੰਦੀ ਸੀਗੀ ਮੈਂ ਸਕੂਲ ਜਾਣਾ, ਮੈਂ ਟਿਊਸ਼ਨ ਪੜ੍ਹਾਉਣੀ, ਮੈਂ ਕੱਲ੍ਹ ਬਣਾਉਂਗੀ, ਮੈਂ ਪਰਸੋਂ ਬਣਾਉਂਗੀ।
ਹੂੰ
ਪਰ ਹੁਣ ਤਾਂ ਮੈਂ ਫ੍ਰੀ, ਹੁਣ ਤਾਂ ਮੈਂ ਆਪਣੇ ਬੱਚਿਆਂ ਲਈ ਕਰ ਸਕਦੀ ਹਾਂ।
ਹੂੰ
ਔਰ ਠੀਕ ਹੈ, ਦਿਲ ਲੱਗਿਆ ਹੋਇਆ, ਵਧੀਆ ਸਾਰਾ ਕੁਛ।
ਹੂੰ
ਕੈਨੇਡਾ ਵੀ ਵਧੀਆ, ਕੋਈ ਮਾੜਾ ਨਹੀਂ। ਉਹ ਉਹਨਾਂ ਲਈ ਹੈ ਮਾੜਾ ਜਿਹੜੇ ਇੱਥੇ ਬੱਚੇ ਬਹੁਤ ਜ਼ਿਆਦਾ ਐਸ਼ ਵਿੱਚੋਂ ਗਏ ਆ।
ਹੂੰ।
ਮਾੜਾ ਨਹੀਂ ਕਹਿ ਸਕਦੇ ਕਿਉਂਕਿ ਉਹਨਾਂ ਨੇ ਸਟਰਗਲ ਨਹੀਂ ਦੇਖਿਆ।
ਉਹਨਾਂ ਨੂੰ ਸਟਰਗਲਿੰਗ ਪੀਰੀਅਡ ਜ਼ਿਆਦਾ ਉੱਥੇ ਉਹਨਾਂ ਵਾਸਤੇ।
ਹਾਂਜੀ, ਉਹਨਾਂ ਨੇ ਇੱਥੋਂ ਮੰਮੀਆਂ ਨੇ ਮੂੰਹ 'ਚ ਬੁਰਕੀਆਂ ਪਾਈਆਂ ਹੋਈਆਂ ਉਹਨਾਂ ਦੇ ਵੀ, ਅਤੇ ਉਹਨਾਂ ਲਈ ਉਹ ਉੱਥੇ ਜਾ ਕੇ ਜ਼ਿਆਦਾ ਸਟਰਗਲ ਲੱਗਦਾ।
ਹੂੰ ਹੂੰ
ਹੁਣ ਮੈਂ ਤਾਂ ਸਕੂਲ ਚਲੇ ਜਾਣਾ, ਰੋਟੀ ਟਿਫਨ 'ਚ ਪਾ ਦੇਣੀ, ਪੁੱਤ ਖਾ ਲਿਓ।
ਹੂੰ।